ਸਤਿ ਸ਼੍ਰੀ ਅਕਾਲ। ਮੇਰੀ ਮਾਂ ਇੱਕ ਸੰਤ ਸੁਭਾਅ ਦੀ ਮਾਲਕਣ ਸੀ। ਹਮੇਸ਼ਾ ਰੱਬ ਦੀ ਰਜ਼ਾ ਅਤੇ ਭੈ ਵਿੱਚ ਰਹਿੰਦੇ ਸਨ। ਅਨਪੜ੍ਹ ਹੋਣ ਦੇ ਬਾਵਜੂਦ ਸਵੇਰੇ-ਸਵੇਰੇ ਜ਼ਬਾਨੀ ਪਾਠ ਕਰਨਾ, ਗੁਰਦੁਆਰੇ ਜਾਣਾ, ਹਮੇਸ਼ਾ ਵਾਹਿਗੁਰੂ ਦਾ ਸਿਮਰਨ ਕਰਨਾ। ਮੈਂ ਆਪਣੀ ਮਾਂ ਨਾਲ ਹੀ ਸੌਂਦਾ ਸੀ। ਮੇਰੀ ਜਾਗ ਉਹਨਾਂ ਦੇ ਪਾਠ ਦੀ ਆਵਾਜ਼ ਨਾਲ ਹੀ ਖੁੱਲ੍ਹਦੀ ਸੀ। ਇਹ ਪਾਠ ਦੀ ਆਵਾਜ਼ ਹੁਣ ਵੀ ਕਦੇ-ਕਦੇ ਮੇਰੇ ਕੰਨਾਂ 'ਚ ਗੂੰਜਦੀ ਹੈ। ਆਪਣਾ ਨੁਕਸਾਨ ਕਰਵਾ ਕੇ ਵੀ ਕਿਸੇ ਦਾ ਭਲਾ ਸੋਚਦੇ ਅਤੇ ਕਰਦੇ ਸਨ। ਇੱਕ ਵਾਕਿਆ ਮੈਨੂੰ ਅੱਜ ਵੀ ਯਾਦ ਹੈ। ਸਾਡੇ ਪਿੰਡ ਇੱਕ ਲਾਗਲੇ ਪਿੰਡੋਂ ਡਾਕਟਰ ਪਰਿਵਾਰ ਸਮੇਤ ਬਦਲ ਕੇ ਆਏ। ਰਹਿਣ ਲਈ ਜਗ੍ਹਾ ਨਹੀਂ ਸੀ, ਸੋ ਸਾਡੇ ਘਰ ਦੇ ਲਾਗੇ ਹੀ ਕਿਰਾਏ 'ਤੇ ਰਹਿਣ ਲੱਗ ਪਏ। ਮੱਝਾਂ ਉਹਨਾਂ ਦੀਆਂ ਸਾਡੇ ਘਰ ਬੱਝ ਗਈਆਂ। ਮੈਂ ਆਪਣੇ ਡੰਗਰਾਂ ਨਾਲ ਹੀ ਮੈਂ ਉਹਨਾਂ ਨੂੰ ਬਾਹਰ ਚਾਰਾ ਲਿਆਉਣਾ, ਉੱਥੇ ਹੀ ਪੱਠੇ ਪਾ ਦੇਣੇ, ਦੁੱਧ ਦੋਵੇਂ ਟਾਈਮ ਉਹਨਾਂ ਚੋ ਕੇ ਲੈ ਜਾਣਾ। ਮੈਂ ਅਜੇ ਸਕੂਲ ਪੜ੍ਹਨ ਨਹੀਂ ਪਿਆ, ਦਿਲ ਹੀ ਨਹੀਂ ਕਰਦਾ ਸੀ। ਫਿਰ ਉਹਨਾਂ ਦੀਆਂ ਬੱਚੀਆਂ ਜਦ ਸਕੂਲ ਜਾਂਦੇ ਦੇਖ ਕੇ ਮੇਰਾ ਵੀ ਦਿਲ ਪੜ੍ਹਨੇ ਪੈਣ ਲਈ ਪ੍ਰੇਰਿਆ ਗਿਆ। ਹੁੰਦੜ ਹੇੜ ਤਾਂ ਮੈਂ ਪਹਿਲਾਂ ਹੀ ਸੀ। ਦੁੱਧ ਘਿਓ ਘਰ ਦਾ ਸੀ। ਸਮਾਂ ਆਪਣੀ ਤੋਰ ਚੱਲਦਾ ਗਿਆ। ਸਾਡੇ ਨਾਲ ਉਹਨਾਂ ਦਾ ਪਿਆਰ ਬਹੁਤ ਸੀ। ਕਈ ਵਾਰੀ ਮੇਰੀ ਬੀਬੀ ਨਾਲ ਉਹਨਾਂ ਗੱਲ ਕਰਨੀ ਕਿ ਤੁਹਾਡੇ ਘਰ ਰਹਿੰਦਿਆਂ ਸਾਡਾ ਸਾਡੀ ਬਾਬਾ ਬੁੱਢਾ ਸਾਹਿਬ ਨੇ ਸੁਣੀ ਆ, ਬੇਟਾ ਹੋਇਆ ਹੈ। ਕਦੀ ਤੁਹਾਡੀਆਂ ਅਰਦਾਸਾਂ ਦਾ ਮੁੱਲ ਜ਼ਰੂਰ ਪਾਵਾਂਗੇ। ਸਾਡੇ ਘਰ ਹੀ ਕਈ ਵਾਰੀ ਉਹਨਾਂ ਰੋਟੀ ਖਾ ਲੈਣੀ। ਸਾਂਝ ਕਾਫੀ ਗੂੜ੍ਹੀ ਹੋ ਗਈ ਸੀ। ਮੇਨ ਬਾਜ਼ਾਰ ਵਿੱਚ ਸਾਡਾ ਇੱਕ ਸੱਤ ਅੱਠ ਮਰਲੇ ਦਾ ਪਲਾਟ ਸੀ। ਉਦੋਂ ਇਹ ਬਾਜ਼ਾਰ ਡਿਵੈਲਪ ਨਹੀਂ ਹੋਇਆ ਸੀ। ਰਾਤ ਨੂੰ ਸਾਡੇ ਘਰੇ ਬੈਠਿਆਂ ਦੋਵੇਂ ਜੀਆਂ ਨੇ ਕਿਹਾ ਕਿਹਾ ਕਰਨਾ ਕਿ ਤੁਸੀਂ ਸਾਨੂੰ ਉਸ ਜਗ੍ਹਾ ਥੱਲੇ ਦੁਕਾਨਾਂ ਅਤੇ ਉੱਪਰ ਘਰ ਬਣਾ ਲੈਣ ਦਿਓ। ਜਿੰਨੇ ਪੈਸੇ ਲੱਗਣਗੇ ਅਸੀਂ ਕਿਰਾਇਆ ਬੰਨ੍ਹ ਕੇ ਕੱਟੀ ਜਾਵਾਂਗੇ। ਜਦੋਂ ਕਿਰਾਏ ਦੇ ਹਿਸਾਬ ਨਾਲ ਪੈਸੇ ਪੂਰੇ ਹੋ ਗਏ, ਉਦੋਂ ਕਿਰਾਇਆ ਤੁਹਾਨੂੰ ਦੇ ਦਿਆ ਕਰਾਂਗੇ। ਜੇ ਕਿਤੇ ਬਦਲੀ ਹੋ ਗਈ, ਵਾਧਾ ਘਾਟਾ ਦੇ ਕੇ ਦੇ ਲੈ ਕੇ ਮਕਾਨ ਤੁਹਾਨੂੰ ਦੇ ਜਾਵਾਂਗੇ। ਸਾਡੇ ਬੱਚੇ ਜਵਾਨ ਹੋ ਗਏ ਨੇ, ਛੋਟੇ ਜਿਹੇ ਘਰ 'ਚ ਰਹਿਣਾ ਮੁਸ਼ਕਿਲ ਹੈ। ਮਤਲਬ ਕਾਫੀ ਵਾਰ ਉਹਨਾਂ ਇਹ ਗੱਲਾਂ ਕਰਨੀਆਂ। ਆਖਿਰ ਇੱਕ ਦਿਨ ਬਾਬੇ ਬੁੱਢੇ ਸਾਹਿਬ ਦੀ ਸਹੁੰ ਖਾ ਕੇ ਮੇਰੇ ਬੀਬੀ ਦੇ ਭਾ ਨੂੰ ਮਨਾ ਲਿਆ। ਦੁਕਾਨ ਮਕਾਨ ਬਣ ਗਏ, ਰਿਸ਼ ਰਿਹਾਇਸ਼ ਹੋ ਗਈ। ਫਿਰ ਉਹ ਪਹਿਲਾਂ ਵਾਲਾ ਪਿਆਰ ਗਵਾਚ ਗਿਆ। ਪਰ ਬੀਬੀ ਨੂੰ ਵਿਸ਼ਵਾਸ ਸੀ ਸਹੁੰ ਦਾ, ਰੱਬ ਦੇ ਭੈ ਦਾ। ਮੈਂ ਵੀ ਸਰਕਾਰੀ ਨੌਕਰੀ 'ਤੇ ਲੱਗ ਗਿਆ। ਛੱਬੀ ਦਸੰਬਰ ਉੱਨੀ ਸੌ ਛਿਆਸੀ ਵਿੱਚ ਬੀਜੀ ਸ਼ਾਮ ਦੇ ਸਮੇਂ ਫਤਿਹ ਬੁਲਾ ਗਏ। ਮੈਂ ਛੁੱਟੀ 'ਤੇ ਸੀ। ਕਹਿੰਦੇ ਕਿਸੇ ਨਾਲ ਝਗੜਾ ਨਹੀਂ ਕਰਨਾ, ਰੱਬ 'ਤੇ ਵਿਸ਼ਵਾਸ ਰੱਖਣਾ, ਸਭ ਕੁਝ ਇੱਥੇ ਹੀ ਰਹਿ ਜਾਣਾ। ਫਿਰ ਮੇਰੀ ਨੌਕਰੀ ਦੇ ਦੌਰਾਨ ਹੀ ਮੈਂ ਉਦੋਂ ਬੰਗਾਲ ਵਿੱਚ ਸੀ, ਜਦੋਂ ਉਹ ਸਾਡੇ ਪਲਾਟ 'ਚ ਬਣਿਆ ਘਰ ਵੇਚ ਕੇ ਚਲੇ ਗਏ, ਕੁਝ ਵੀ ਨਹੀਂ ਦਿੱਤਾ। ਅੱਜ ਮਦਰਸ ਡੇ ਕਰਕੇ ਬੀਬੀ ਦੀ ਯਾਦ ਬਹੁਤ ਆ ਰਹੀ ਹੈ ਜੀ, ਇਸ ਲਈ ਇਹ ਲਿਖਿਆ ਗਿਆ। ਪਤਾ ਨਹੀਂ ਅਜਿਹੀਆਂ ਰੂਹਾਂ ਵਿਰਲੀਆਂ ਹੀ ਕਿਉਂ ਹਨ ਜੋ ਆਪਣਾ ਵਿਗੜਦਾ ਦੇਖ ਕੇ ਦੂਜਿਆਂ ਦਾ ਸਵਾਰ ਜਾਂਦੀਆਂ ਨੇ।